ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਅਧੀਨ ਪੈਂਦੇ ਪਿੰਡ ਰਾਮਗੜ੍ਹ ਦੇ ਮਾਈ ਭਾਗੋ ਕਾਲਜ ਵਿਖੇ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਇਸ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਕਾਲਜ ਦੇ ਹੋਣਹਾਰ ਵਿਦਿਆਰਥੀਆਂ ਨੂੰ ਇਨਾਮਾਂ ਦੀ ਵੰਡ ਕੀਤੀ। ਉਹਨਾਂ ਸੰਸਥਾ ਵੱਲੋਂ ਵਿਦਿਆਰਥੀਆਂ ਦੀ ਸਿੱਖਿਆ ਲਈ ਪਾਏ ਜਾ ਰਹੇ ਯੋਗਦਾਨ ਦੀ ਸ਼ਲਾਘਾ ਵੀ ਕੀਤੀ। ਦੇਖੋ ਇੱਕ ਖਾਸ ਰਿਪੋਰਟ।
ਸਭ ਤੋਂ ਵੱਧ ਸੇਵਾਦਾਰ ਹੋਣਾ ਪੈਂਦਾ ਹੈ ਤੇ ਪੁਰਾਣੀਆਂ ਸਰਕਾਰਾਂ ਵੇਲੇ ਤੇ ਆਪਾਂ ਦੇਖਿਆ ਹੀ ਹੈ।
ਅੱਜ ਮਾਈ ਭਾਗੋ ਕਾਲਜ ਸਾਡੇ ਹਲਕੇ 'ਚ ਰਾਮਗੜ੍ਹ 'ਚ ਪੈਂਦਾ। ਸੋ ਬਹੁਤ ਵਧੀਆ ਲੱਗਿਆ ਕਿ ਬੱਚਿਆਂ ਨੂੰ ਜਿਹੜੇ ਇਨਾਮ ਵੰਡ ਸਮਾਰੋਹ 'ਚ ਪਹੁੰਚੇ ਆ। ਸੋ ਸਕੂਲ ਵੱਲੋਂ ਵੈਸੇ ਹੀ ਬਹੁਤ ਵਧੀਆ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਹੋਰ ਵੀ ਜੋ ਵੀ ਇਹਨਾਂ ਨੇ ਮੰਗ ਪੱਤਰ ਵੀ ਦਿੱਤੇ, ਉਹ ਵੀ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਗੇ ਉਹਨਾਂ ਨੂੰ ਬੇਨਤੀ ਲਾਊਂਗਾ ਕਿ ਜਲਦੀ ਪੂਰਾ ਕਰਨ, ਕਿਉਂਕਿ ਹਲਕੇ ਦੇ ਵਿੱਚ ਮੇਨ ਰੋਡ ਦੇ ਉੱਤੇ ਸਾਡੇ ਸ਼ਹਿਰ ਦਾ ਹਲਕੇ ਦਾ ਸੈਂਟਰ ਪੈਂਦਾ ਹੈ ਰਾਮਗੜ੍ਹ। ਸੋ ਬਹੁਤ ਸਾਹਨੇਵਾਲ ਦੀਆਂ ਟੋਟਲ ਬੱਚੀਆਂ ਜ਼ਿਆਦਾ ਉਹਨਾਂ ਨੂੰ ਇੱਥੋਂ ਫਾਇਦਾ ਲੈਂਦੀਆਂ ਪੜ੍ਹਾਈ ਐਜੂਕੇਸ਼ਨ ਦੇ ਵਿੱਚ, ਤੇ ਆਉਣ ਵਾਲੇ ਟਾਈਮ 'ਤੇ ਜੋ ਵੀ ਕਾਲਜ ਵਾਸਤੇ ਸਾਡੀ ਸਰਕਾਰ ਵੱਲੋਂ ਵੱਧ ਤੋਂ ਵੱਧ ਸਹੂਲਤਾਂ ਦੇਵਾਂ।
ਹਾਂਜੀ ਸਰ, ਅੱਜ ਸਾਡੇ ਕਾਲਜ ਜਿਹੜੇ ਦੋ ਹਜ਼ਾਰ ਚੌਵੀ ਪੱਚੀ ਸੈਸ਼ਨ ਦੇ ਵਿੱਚ ਬੱਚਿਆਂ ਨੇ ਅਕੈਡਮਿਕ ਪ੍ਰਾਈਜ਼ਿਸ ਲਏ ਨੇ, ਯੂਥ ਐਂਡ ਹੈਰੀਟੇਜ ਫੈਸਟੀਵਲ ਜਿਹੜਾ ਪੰਜਾਬ ਯੂਨੀਵਰਸਿਟੀ ਕੰਡਕਟ ਕਰਦੀ, ਉਹਦੇ 'ਚੋਂ ਬੱਚਿਆਂ ਦੇ ਪ੍ਰਾਈਜ਼ਿਸ ਆਏ ਨੇ। ਔਰ ਸਾਡੇ ਬੱਚਿਆਂ ਨੂੰ ਅਸੀਂ ਅ, ਉਤਸ਼ਾਹਿਤ ਕਰਨ ਲਈ, ਉਹਨਾਂ ਨੂੰ ਇਨਕਰੇਜ ਕਰਨ ਲਈ, ਜਿਹੜੇ ਬੱਚਿਆਂ ਦੀ ਲਾਇਬ੍ਰੇਰੀ ਦੇ ਵਿੱਚ ਮੈਕਸਿਮਮ ਸਿਟਿੰਗ ਹੁੰਦੀ ਹੈ ਜਾਂ ਕਲਾਸਿਸ ਵਿੱਚ ਮੈਕਸਿਮਮ ਉਹਨਾਂ ਦੀ ਅਟੈਂਡੈਂਸ ਹੁੰਦੀ ਹੈ, ਅਸੀਂ ਉਹਨਾਂ ਨੂੰ ਵੀ ਪ੍ਰਾਈਜ਼ਿਸ ਦਿੱਤੇ ਨੇ।
ਹਾਂਜੀ, ਤੇ ਕਿੰਨੇ ਕਿੰਨੀ ਸਟਰੈਂਥ ਹੈਗੀ ਆ ਬੱਚਿਆਂ ਦੀ, ਕਿਸ ਤਰ੍ਹਾਂ ਦੀ ਇਹ ਜਿਹੜੀਆਂ ਐਕਟੀਵਿਟੀਜ਼ ਰਹੀਆਂ ਬੱਚਿਆਂ ਦੀਆਂ ਪਿਛਲੇ ਸਾਲ?
ਸਰ, ਸਾਡੇ ਸਕੂਲ ਦਾ ਤੇ ਕਾਲਜ ਦੇ ਵਿੱਚ we have been running plus one, plus two classes also arts ਤੇ ਕਾਮਰਸ ਲਈ। ਉਹਨਾਂ ਬੱਚਿਆਂ ਦਾ ਵੀ ਜਿਹੜਾ ਪ੍ਰਾਈਜ਼ ਸਮਾਰੋਹ ਸੀਗਾ, ਉਹ ਅੱਜ ਹੀ ਸੀਗਾ। ਸਾਡੇ ਪੰਜ ਸੌ ਕਾਲਜ ਦੇ ਬੱਚੇ ਨੇ ਔਰ ਦੋ ਸੌ ਸਾਡੇ ਸਕੂਲ ਦੇ ਬੱਚੇ ਨੇ, ਉਹਨਾਂ ਦਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਅੱਜ ਆਰਗੇਨਾਈਜ਼ ਕੀਤਾ ਗਿਆ।
ਕਿਸ ਤਰ੍ਹਾਂ ਦੇ ਨਤੀਜੇ ਆ ਯੂਨੀਵਰਸਿਟੀ ਦੇ ਤੇ ਬੋਰਡ ਦੇ ਜੀ ਉਹਦੇ ਬਾਰੇ?
ਸਰ, ਕਾਲਜ ਦੇ ਸਾਡੇ ਕਾਲਜ ਸਕੂਲ ਦੇ ਬੱਚਿਆਂ ਦੇ ਅੱਛੇ ਨਤੀਜੇ ਆਏ ਨੇ ਔਰ ਬੱਚੇ ਮੈਂ ਪਚਾਸੀ ਪਰਸੈਂਟ ਸਾਡੇ ਜਿਹੜੇ ਹੈਗੇ ਨੇ ਬੀਏ ਦੇ ਬੱਚਿਆਂ ਦੇ ਹਾਈਐਸਟ ਨੰਬਰ ਗਏ ਨੇ ਔਰ ਸਕੂਲ ਦੇ ਵਿੱਚੋਂ ਵੀ ਅਠਾਨਵੇਂ ਪਰਸੈਂਟ ਸਾਡੇ ਬੱਚਿਆਂ ਦੇ ਨੰਬਰ ਗਏ ਨੇ।
ਇਹ ਉੱਨੀ ਸੌ ਨੱਬੇ ਤੋਂ ਕਾਲਜ ਸਟਾਰਟ ਹੋਇਆ ਸੀਗਾ ਤੇ ਬਹੁਤ ਵਧੀਆ, ਬਹੁਤ ਜ਼ਿਆਦਾ ਆਪਣੇ ਤਰੱਕੀਆਂ ਕਰ ਰਿਹਾ ਵਾ, ਕਿਉਂਕਿ ਹੁਣ ਕੋਐਡ ਵੀ ਹੋ ਗਿਆ ਵਾ, ਬਹੁਤ ਸਾਰੀ ਸਟਰੈਂਥ ਹੋ ਗਈ ਆ। ਬਹੁਤ ਵਧੀਆ ਕਾਲਜ ਚੱਲ ਰਿਹਾ, ਕਿਉਂਕਿ ਸਟਰੈਂਥ ਦੇ ਪਹਿਲਾਂ ਥੋੜ੍ਹੀ ਪ੍ਰੋਬਲਮ ਆ ਗਈ ਸੀ, ਹੁਣ ਬਹੁਤ ਸਟਰੈਂਥ ਆਪਣੀਆਂ ਪੂਰੀਆਂ ਬੁਲੰਦੀਆਂ 'ਤੇ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ।
ਕਿੰਨੇ ਪਿੰਡਾਂ ਨੂੰ ਫਾਇਦਾ ਹੋ ਰਿਹਾ ਜੋ ਰਾਮਗੜ੍ਹ ਦੇ ਵਿੱਚ ਇਹ ਕਾਲਜ ਆ, ਤੇ ਕਿਸ ਤਰ੍ਹਾਂ ਦੇਖਦੇ ਹੋ ਬੱਚਿਆਂ ਨੂੰ?
ਇਹ ਘੱਟ ਤੋਂ ਘੱਟ ਪਚਵੰਜਾ ਸੱਠ ਪਿੰਡਾਂ ਨੂੰ ਫਾਇਦਾ ਹੋ ਰਿਹਾ, ਜਿਹੜੇ ਕਿ ਸਾਡੇ ਕਾਲਜ ਦੇ ਏਰੀਏ ਦੇ ਬਿਲਕੁਲ ਨੇੜੇ ਨੇੜੇ ਆ। ਉਹ ਸਾਰੇ ਪਿੰਡ ਲੜਕੀਆਂ ਲੜਕੇ ਸਾਰੇ ਇੱਥੇ ਆ ਕੇ ਆਪਣੀ ਜਿਹੜੀ ਆ ਐਜੂਕੇਸ਼ਨ ਲੈ ਰਹੇ ਆ, ਕੁੜੀਆਂ ਤੇ ਮੁੰਡੇ। ਜਿਹੜੇ ਵੀ ਆਪਣੇ ਸਿਟੀ ਏਰੀਆ ਵਾਲੇ ਸਾਰੇ ਕਾਲਜਸ ਆ, ਉਹਨਾਂ ਨਾਲੋਂ ਸਾਡੀ ਘੱਟ ਫੀਸ ਲਈ ਜਾਂਦੀ ਆ ਤੇ ਉਹਨਾਂ ਲਈ ਸਾਡਾ ਬੁੱਕ ਬੈਂਕ ਵੀ ਬਣਾਇਆ ਹੋਇਆ। ਜਿਹੜੇ ਸਾਡੇ ਬਹੁਤ ਨੀਡੀ ਬੱਚੇ ਆ, ਉਹਨਾਂ ਵੱਲ ਅਸੀਂ ਸਭ ਤੋਂ ਜ਼ਿਆਦਾ ਧਿਆਨ ਦਿੰਦੇ ਆ ਤਾਂ ਕਿ ਉਹ ਬੱਚੇ ਸਾਡੇ ਜਾ ਕੇ ਇੱਥੇ ਐਡਮਿਸ਼ਨ ਲੈਣ।
ਦਾ ਪ੍ਰੋਗਰਾਮ ਹੋਇਆ ਜੀ?
ਪ੍ਰੋਗਰਾਮ ਬਹੁਤ ਵਧੀਆ ਹੋਇਆ। ਇਹਦੇ 'ਚ ਸਾਰੇ ਇਲਾਕੇ ਨੂੰ ਸਹੂਲਤ ਆ ਜੀ ਇਹਦੀ, ਇਕੱਲੇ ਪਿੰਡ ਨੂੰ ਨਹੀਂ ਹੈ, ਸੱਠ ਪੈਂਹਠ ਪਿੰਡਾਂ ਦੇ ਬੱਚੇ ਆਉਂਦੇ ਆ ਇੱਥੇ, ਉਹਨਾਂ ਨੂੰ ਸਾਰਿਆਂ ਨੂੰ ਇੱਥੇ ਵਧੀਆ ਸਿੱਖਿਆ ਮਿਲਦੀ ਹੈ।
ਜੀ ਸਰ, ਕੀ ਨਾਮ ਹੈ?
ਪ੍ਰਦੀਪ ਕੁਮਾਰ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਇਸ ਕਾਲਜ ਬਾਰੇ?
ਮੈਂ ਫਸਟ ਟਾਈਮ ਹੀ ਆਇਆ ਇਸ ਕਾਲਜ ਦੇ ਵਿੱਚ ਔਰ ਬਹੁਤ ਹੀ ਵਧੀਆ ਫੰਕਸ਼ਨ ਇਹਨਾਂ ਨੇ ਕੀਤਾ ਹੈਗਾ ਅਤੇ ਸਟੂਡੈਂਟਸ ਨੇ ਬਹੁਤ ਵਧੀਆ ਵਧੀਆ ਪ੍ਰਾਈਜ਼ਿਸ ਜਿੱਤੇ ਨੇ ਅਤੇ ਭੰਗੜਾ ਸਪੈਸ਼ਲੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਸਟੂਡੈਂਟਸ ਦਾ।
ਹਾਂਜੀ। ਜੀ।
ਅਤੇ ਬਾਕੀ ਅੱਜ ਕੱਲ੍ਹ ਤਾਂ ਕੋਐਡ ਹੋ ਗਿਆ ਹੈਗਾ, ਪਹਿਲਾਂ ਤਾਂ ਸਿਰਫ ਕੰਨਿਆਂ ਦਾ ਹੀ ਹੁੰਦਾ ਸੀਗਾ ਕਾਲਜ ਅਤੇ ਆਲੇ ਦੁਆਲੇ ਦੇ ਪੰਜਾਹ ਪਚਵੰਜਾ ਪਿੰਡਾਂ ਤੋਂ ਸਟੂਡੈਂਟਸ ਆਉਂਦੇ ਨੇ ਅਤੇ ਅੱਛਾ ਚੱਲ ਰਿਹਾ ਕਾਲਜ। ਅਸੀਂ ਆਸ ਕਰਦੇ ਹਾਂ ਕਿ ਅੱਗੇ ਵੀ ਵਧੀਆ ਪਰਫੋਰਮ ਕਰਨਗੇ ਬੱਚੇ।
ਲੱਗਦਾ ਲੱਗਦਾ ਕਿ ਜੋ ਕੰਮ ਸਰਕਾਰਾਂ ਨੂੰ ਚਾਹੀਦੇ ਆ ਕਰਨੇ, ਉਹ ਕਿ ਪ੍ਰਾਈਵੇਟ ਸੰਸਥਾ ਕਰ ਰਹੀ ਹੈ?
ਬਿਲਕੁਲ ਬਿਲਕੁਲ ਪ੍ਰਾਈਵੇਟ ਸੰਸਥਾ ਕਰ ਰਹੀ ਹੈ, ਕਿਉਂਕਿ ਸਰਕਾਰਾਂ ਇਹਨਾਂ ਨੂੰ ਏਡ ਨਹੀਂ ਦੇ ਪਾਉਂਦੀਆਂ ਹੈਗੀਆਂ। ਮਿਨਿਸਟਰਸ ਆਉਂਦੇ ਨੇ, ਐਮ ਐਲ ਏ ਆਉਂਦੇ ਨੇ ਅਤੇ ਆਪਣਾ ਕੰਮ ਕੀਤਾ ਅਤੇ ਚਲੇ ਜਾਂਦੇ ਨੇ। ਉਹ ਬਿਲਕੁਲ ਉਹਨਾਂ ਨੂੰ ਚਾਹੀਦਾ ਹੈਗਾ ਕਿ ਇਹਨਾਂ ਕਾਲਜਸ ਨੂੰ ਏਡ ਦੇਣੀ ਚਾਹੀਦੀ ਹੈ ਤਾਂ ਕਿ ਕਾਲਜਸ ਹੋਰ ਤਰੱਕੀ ਕਰ ਸਕਣ।